Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Screening ਚੱਲ ਰਹੀ ਹੈ ਜੀ ਸੁਪਨਿਆਂ ਦੇ ਘਰ ਵਿੱਚ। ਜਿਹੜੇ ਡੈਂਟਿਸਟ ਡਾਕਟਰ ਨੇ, ਅੱਖਾਂ ਦੇ ਡਾਕਟਰ ਨੇ, ਸਕਿਨ ਦੇ ਡਾਕਟਰ ਨੇ, ਫਿਰ ਐਮਡੀ ਮੈਡੀਸਨ ਨੇ, ਸਰਜਨ ਨੇ, ਆਰਥੋ ਦੇ ਡਾਕਟਰ ਨੇ, ਈਐਨਟੀ ਦੇ ਡਾਕਟਰ ਨੇ, ਉਹ ਸਮੇਂ-ਸਮੇਂ ਤੇ ਆਉਂਦੇ ਨੇ, ਆ ਕੇ ਚੈੱਕਅਪ ਕਰਦੇ ਨੇ। ਸਾਰੇ ਪਰਿਵਾਰ ਦੇ ਮੈਂਬਰਾਂ ਦੀ Screening ਹੋ ਰਹੀ ਹੈ। ਕੱਲੀ ਕੱਲੀ ਬਿਮਾਰੀ ਦਾ ਚੈੱਕ ਕਰਕੇ ਕਾਰਡ ਬਣਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸਾਰੀ ਡਿਟੇਲ ਨੋਟ ਕੀਤੀ ਜਾ ਰਹੀ ਹੈ ਹਰੇਕ ਮਰੀਜ਼ ਦੀ, ਹਰੇਕ ਪੇਸ਼ੈਂਟ ਦੀ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਹੋ ਭੈਣ ਜੀ? ਇਹ Screening ਕਾਰਡ ਹੀ ਹੈ ਨਾ ਭੈਣ ਜੀ? ਹਾਂ, ਸਕਰੀਨ ਇੱਕ ਮਿੰਟ ਆ।
ਹਾਂਜੀ, ਉਧਰ ਸਕਰੀਨ 'ਚ ਪਏ ਨੇ ਸਕਰੀਨ, ਇਹਨਾਂ ਤੇ ਨਾਮ ਨਹੀਂ ਲਿਖੇ।
ਇਹ Screening ਕਾਰਡ ਅਸੀਂ ਬਣਵਾਏ ਆ, ਜਿਹਦੇ ਉੱਤੇ ਪੇਸ਼ੈਂਟ ਦੀ ਸਾਰੀ ਡਿਟੇਲ ਭਰਿਆ ਕੋਈ
ਹਾਂ, ਡਾਕਟਰ ਵੱਲ ਚਲੇ ਗਏ, ਉਧਰੋਂ ਲਿਆ ਡਾਕਟਰ ਸਾਹਿਬ।
ਪੇਸ਼ੈਂਟਸ ਦਾ ਨਾਮ ਤੇ ਉਸ ਤੋਂ ਬਾਅਦ ਸਾਰੀਆਂ ਡਿਟੇਲਸ ਉਹਨਾਂ ਦੀਆਂ, ਕੇਅਰ ਆਫ ਉਹਨਾਂ ਦੇ ਜਿਹੜੇ ਡਾਇਗਨੋਜ਼ ਹੋਈਆਂ ਸਮੱਸਿਆਵਾਂ, ਅੱਖਾਂ ਦੀ ਜਾਂਚ, ਨੱਕ ਕੰਨ ਤੇ ਗਲੇ ਦੀ ਜਾਂਚ, ਹੱਡੀਆਂ ਦੀ ਜਾਂਚ, ਚਮੜੀ ਤੇ ਵਾਲਾਂ ਦੀ ਜਾਂਚ, ਹੋਰ ਜਾਂਚ ਜੇ ਕੋਈ ਦਿੱਕਤ ਆ, ਹਰ ਤਰ੍ਹਾਂ ਦੀ ਜਾਂਚ ਹੋਣ ਤੋਂ ਬਾਅਦ ਡਾਕਟਰ ਮਤਲਬ ਆਪਣੇ ਵੱਲੋਂ ਉਹਨਾਂ ਨੂੰ ਜੇ ਮੈਡੀਸਨ ਦੀ ਲੋੜ ਆ, ਕਿਸੇ ਨੂੰ ਸਰਜਰੀ ਦੀ ਲੋੜ ਆ, ਪੂਰੀ ਉਹਦੀ past history, past medical history, ਉਹਦੀਆਂ ਸਾਰੀਆਂ ਹੈਬਿਟਸ ਹਿਸਟਰੀਆਂ, diet advice, general psychiatric examination ਤੇ ਫਿਜ਼ੀਕਲ ਐਗਜ਼ਾਮੀਨੇਸ਼ਨ ਹੈ ਨਾ, ਸਾਰਾ ਇਹਦੇ ਵਿੱਚ ਪ੍ਰੋਪਰ ਇੱਕ ਯੂਨੀਕ ਆਈਡੀ ਲੱਗ ਕੇ ਹਰੇਕ ਬੰਦੇ ਦਾ ਇੱਕ ਇੱਕ ਕਾਰਡ ਬਣ ਰਿਹਾ, ਜਿਹਦੇ ਵਿੱਚ ਪਹਿਲਾਂ ਜਿਵੇਂ ਡੈਂਟਿਸਟ ਮੈਡਮ ਨੇ ਸਾਡੇ ਦਿਵਿਆ ਮੈਡਮ ਜੀ, ਇਹਨਾਂ ਨੇ ਸਾਰਿਆਂ ਦਾ ਚੈੱਕਅਪ ਕੀਤਾ।
ਹਾਂ। ਹਾਈ।
ਇਹਨਾਂ ਨੇ ਆਪਣੇ ਵੱਲੋਂ ਜਿੰਨੇ ਬਜ਼ੁਰਗਾਂ ਦੀ ਕੋਈ ਸਮੱਸਿਆ ਸੀ ਉਹ ਨੋਟ ਕਰਕੇ ਆਪਣੀ ਉਹਨਾਂ ਦੀਆਂ ਮੈਡੀਸਨ ਚੱਲਣੀਆਂ ਸੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਹੈ? ਹੋਰ ਠੀਕ ਹੋ ਸਰ? ਹੋਰ ਸਰ ਠੀਕ ਠਾਕ ਹੋ? ਇਹ ਸਾਡੇ ਡਾਕਟਰ ਸਾਹਿਬ ਨੇ, ਸਕਿਨ ਦੇ ਡਾਕਟਰ ਨੇ, ਤੇ ਇਹਨਾਂ ਦਾ ਵੀ ਬਹੁਤ ਸ਼ੁਕਰੀਆ, ਫ੍ਰੀ ਆਫ ਕਾਸਟ ਸੇਵਾ ਦੀ ਭਾਵਨਾ ਦੇ ਨਾਲ ਡਾਕਟਰ ਦਿਵਿਆ ਵੀ ਜਿਹੜੇ ਡੈਂਟਿਸਟ ਨੇ ਤੇ ਡਾਕਟਰ ਡਾਕਟਰ ਜੋਸ਼ੀ ਡਾਕਟਰ ਜੋਸ਼ੀ ਸਾਡੇ, ਇਹ ਵੀ ਸੇਵਾ ਦੀ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ। ਉਹਨਾਂ ਮਰੀਜ਼ਾਂ ਨੂੰ ਜਿਨ੍ਹਾਂ ਨੂੰ ਅਸੀਂ ਸੜਕਾਂ ਤੋਂ ਚੱਕ ਕੇ ਲੈ ਕੇ ਆਉਂਦੇ ਹਾਂ, ਜਿਨ੍ਹਾਂ ਨੂੰ ਮੋਸਟਲੀ ਸਕਿਨ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਸਾਰੇ ਮਰੀਜ਼ਾਂ ਦਾ ਚੈੱਕਅਪ ਕਰਕੇ ਉਹਨਾਂ ਦੇ ਟੈਸਟ ਕਰਵਾਏ ਜਾਣਗੇ, ਉਹਨਾਂ ਨੂੰ ਮੈਡੀਸਨ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਫਿਜ਼ੀਓਥੈਰੇਪੀ ਵਾਰਡ ਆ ਜੀ, ਇੱਥੇ ਫਿਜ਼ੀਓਥੈਰੇਪੀ ਹੁੰਦੀ ਆ। ਬਾਕੀ ਕਰ ਭਾਈ ਮੈਂ ਭਾਈ ਅੰਜਲੀ ਸਾਈਕਲ ਚਲਾਈ ਜਾਂਦੀ ਆ। ਇਹ ਅੰਜਲੀ ਭੈਣ ਆ ਜਿਹੜੀ ਬਿਲਕੁਲ ਸਰੀਰਕ ਤੌਰ ਤੇ ਗਲ ਚੁੱਕੀ ਸੀ ਨਾ, ਡਾਕਟਰ ਨਵਜੋਤ ਅੰਜਲੀ ਨੂੰ ਐਕਸਰਸਾਈਜ਼ ਕਰਵਾ ਰਹੇ ਨੇ। ਇੱਧਰ ਡਾਕਟਰ ਅਨਮੋਲ ਨੇ ਜੱਗੇ ਨੂੰ ਫਿਜ਼ੀਓਥੈਰੇਪੀ ਕਰਵਾ ਰਹੇ ਨੇ। ਜੱਗਾ ਵੀ ਫਿਜ਼ੀਕਲੀ ਬਿਲਕੁਲ ਫਿਟ ਨਹੀਂ ਸੀ, ਚੱਲ ਫਿਰ ਨਹੀਂ ਸੀ ਸਕਦਾ ਜਦੋਂ ਲੈ ਕੇ ਆਏ ਸੀ ਵੀਰ। ਅੱਜ ਜੱਗੇ ਦੀ ਕਾਫੀ ਹਾਲਤ ਪਹਿਲਾਂ ਨਾਲੋਂ ਠੀਕ ਆ ਵੀਰ ਦੀ। ਜੱਗੇ ਦਾ ਐਕਸੀਡੈਂਟ ਹੋ ਗਿਆ ਸੀਗਾ, ਬਹੁਤ ਮੇਜਰ ਐਕਸੀਡੈਂਟ ਹੋ ਗਿਆ ਸੀ ਜੱਗੇ ਦਾ, ਹੁਣ waheguru ਦੀ ਮਿਹਰ ਨਾਲ ਠੀਕ ਆ ਜੱਗਾ। ਇਸੇ ਤਰ੍ਹਾਂ ਸਾਡੀ ਇੱਧਰ ਰੇਖਾ ਭੈਣ ਬੈਠੀ ਹੈ, ਇਹ ਵੀ ਨਹੀਂ ਸੀ ਚੱਲ। ਨਮਸਤੇ ਭੈਣ, ਠੀਕ ਹੋ? ਸਤਿ ਸ਼੍ਰੀ ਇਹ ਵੀ ਨਹੀਂ ਸੀ ਚੱਲ ਫਿਰ ਸਕਦੀ। ਇਸੇ ਤਰ੍ਹਾਂ ਸਾਰਾ ਦਿਨ ਇੱਥੇ ਫਿਜ਼ੀਓਥੈਰੇਪੀ ਵਾਰਡ ਦੇ ਵਿੱਚ ਥੈਰੇਪੀਜ਼ ਹੁੰਦੀਆਂ ਨੇ। ਉਹਨਾਂ ਲੋਕਾਂ ਨੂੰ ਦੁਬਾਰਾ ਫੇਰ ਤੋਂ ਉੱਠ ਕੇ ਖੜੇ ਹੋਣ ਦਾ ਮੌਕਾ ਦਿੱਤਾ ਜਾਂਦਾ, ਉਹਨਾਂ ਨੂੰ ਮਦਦ ਕੀਤੀ ਜਾਂਦੀ ਆ। ਜਿਹੜੇ ਪੇਸ਼ੈਂਟ ਲੱਤਾਂ ਬਾਹਾਂ ਤੋਂ ਅਪਾਹਜ ਨੇ, ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਨ੍ਹਾਂ ਦੀ ਸਿਹਤ ਜਾਂ ਉਹਨਾਂ ਦਾ ਸਰੀਰਕ ਸ਼ਮਤਾ ਇੰਨਾ ਸਾਥ ਨਹੀਂ ਦਿੰਦੀ, ਤਾਂ ਵਾਕਰਾਂ ਨਾਲ ਹੌਲੀ ਹੌਲੀ ਚੱਲਣ ਲੱਗ ਗਈ। ਬਾਪੂ ਦਾ ਗੋਡਾ ਟੁੱਟਿਆ ਹੋਇਆ ਸੀ, ਗੋਡਾ ਨਵਾਂ ਪਿਆ ਬਾਪੂ ਦਾ, ਗੋਡੇ ਦਾ ਆਪਰੇਸ਼ਨ ਹੋਇਆ। ਇਹ ਬਾਪੂ ਸਾਡੇ ਕੋਲ ਟਰਾਈਸਾਈਕਲ ਤੇ ਆਇਆ ਸੀ ਜਗਰਾਉਂ ਤੋਂ, ਤੇ ਅੱਜ ਇਹ ਵਾਕਰ ਦੇ ਨਾਲ ਤੁਰਨ ਲੱਗ ਗਿਆ, ਆਪਣੇ ਪੈਰਾਂ ਸਿਰ ਹੋ ਗਿਆ। ਅਪਾਹਜਤਾ ਇਹਦੀ ਦੂਰ ਹੋ ਚੱਲੀ ਆ, ਆਪਣੇ ਜੋਗਾ ਹੋ ਚੱਲਿਆ ਬਾਪੂ।
ਹੈਲੋ।
ਇਦਾਂ ਹੀ ਸੈਂਕੜੇ ਹੀ ਬਜ਼ੁਰਗ ਆ ਜਿਹੜੇ ਹੁਣ ਤੱਕ ਠੀਕ ਹੋ ਕੇ ਆਪਣੇ ਪੈਰਾਂ ਸਿਰ।
ਹਾਂ ਸਿੰਟੂ। ਵਧੀਆ ਵਧੀਆ, ਮੈਂ ਬਾਅਦ ਚ ਕਰਦਾ ਫੋਨ ਯਾਰ।
Waheguru ਮਿਹਰ ਕਰਨ ਜੀ। ਇਦਾਂ ਹੀ ਸਾਡੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿਹੜੀਆਂ ਕੀਤੀਆਂ ਜਾ ਰਹੀਆਂ, ਇਹ ਸਫਲ ਹੋਣ ਤੇ ਸੁਪਨਿਆਂ ਦੇ ਹਸਪਤਾਲ ਦੀਆਂ ਜਿੰਨੀਆਂ ਵੀ ਸੇਵਾਵਾਂ ਦੇਣ ਵਾਲੇ ਡਾਕਟਰ ਨੇ ਸਾਡੇ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ। Waheguru ਜੀ ਕਾ ਖਾਲਸਾ, Waheguru ਜੀ।
Waheguru ਜੀ ਕੀ ਫਤਿਹ।